ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਇੱਕ ਬਹੁਤ ਵੱਡੀ ਖੁਸ਼ਖਬਰੀ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਤਾਂ ਉਸ ਤੋਂ ਪਹਿਲਾਂ ਕਿ ਮੈਂ ਤੁਹਾਡੇ ਸਾਹਮਣੇ ਖੁਸ਼ਖਬਰੀ ਧਰਾਂ, ਤਾਂ ਮੇਰੀ ਅਪੀਲ ਪਹਿਲਾਂ ਮੈਂ ਸ਼ੁਰੂਆਤ ਦੇ ਵਿੱਚ ਹੀ ਕਰ ਦਿੰਦਾ। ਮੈਂ ਪੂਰੇ ਦਾਅਵੇ ਨਾਲ ਇਹ ਗੱਲ ਵੀ ਕਹਿਣਾ ਕਿ ਇਹ ਜਿਹੜਾ ਵੀਡੀਓ ਮੈਂ ਤੁਹਾਨੂੰ ਅੱਜ ਸੁਣਾਉਣ ਜਾ ਰਿਹਾ, ਪੂਰੇ ਮੁਲਕ ਦੇ ਲਈ ਮੈਂ ਕਹਿੰਦਾ ਵੀ ਵੱਡੀ ਖੁਸ਼ਖਬਰੀ ਹੈ ਪੂਰੇ ਮੁਲਕ ਦੇ ਲਈ। ਸ਼ਾਇਦ ਹੀ ਕੋਈ ਐਸਾ ਨੌਜਵਾਨ, ਕੋਈ ਮਾਂ ਭੈਣ ਜਾਂ ਕੋਈ ਬਜ਼ੁਰਗ ਬੱਚਾ ਐਸਾ ਹੋਊਗਾ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਨਾ ਚਾਹੁੰਦਾ ਹੋਵੇ। ਤਾਂ ਮੈਂ ਇਹ ਵੀਡੀਓ ਤੁਹਾਨੂੰ ਸੁਣਾਉਣ ਜਾ ਰਿਹਾ, ਪੂਰੇ ਦਾ ਪੂਰਾ ਵੀਡੀਓ ਤੁਹਾਡੇ ਸਾਹਮਣੇ ਧਰ ਰਿਹਾ, ਜਿਹੜੀ ਵੱਡੀ ਖੁਸ਼ਖਬਰੀ ਆ ਰਿਹਾਈ ਬਾਰੇ। ਤਾਂ ਪਹਿਲੀ ਵਾਰ ਐਸਾ ਖੁਲਾਸਾ ਜਿਹਦੇ ਨਾਲ ਸਾਡੇ ਮੁਲਕ ਦੇ ਵਿੱਚ ਤਰਥੱਲੀ ਮੱਚ ਗਈ ਆ ਸੈਂਟਰ ਗਵਰਨਮੈਂਟ ਨੂੰ ਵੀ ਲੈ ਕੇ। ਤਾਂ ਮੈਂ ਚਾਹੁੰਦਾ ਵੀ ਤੁਸੀਂ ਇਹ ਵੀਡੀਓ ਸੁਣਨ ਤੋਂ ਬਾਅਦ, ਮੇਰਾ ਵੀਰ, ਮੇਰੀ ਬੇਨਤੀ ਹੈ, ਵੱਡੇ ਪੱਧਰ ਤੇ, ਵੱਡੇ ਪੱਧਰ ਤੇ ਮਤਲਬ ਗਰੁੱਪਾਂ ਦੇ ਵਿੱਚ ਸ਼ੇਅਰ ਕਰਨਾ, ਤਾਂ ਕਿ ਇੱਕ ਇੱਕ ਨੌਜਵਾਨ ਦਾ ਜਿਹੜਾ ਤੁਹਾਡਾ ਫਰਜ਼ ਹੈ ਉਹ ਅਦਾ ਹੋ ਸਕੇ। ਕਿਉਂ? ਕਿਉਂਕਿ ਸਾਡੇ ਹੀ ਪੰਜਾਬ ਦੇ ਲੋਕਾਂ ਨੂੰ ਬਚਾਉਣ ਦੇ ਲਈ, ਸਾਡੀ ਨੌਜਵਾਨੀ ਨੂੰ ਜਿਹੜਾ ਘਾਣ ਕੀਤਾ ਜਾ ਰਿਹਾ ਹੈਗਾ ਸਾਡੀਆਂ ਸਰਕਾਰਾਂ ਦੇ ਦੁਆਰਾ, ਖਾਸ ਕਰਕੇ ਪੰਜਾਬ ਸਰਕਾਰ ਦੇ ਦੁਆਰਾ, ਉਹ ਨਰਕ ਚੋਂ ਕੱਢਣ ਦੀ ਗੱਲ ਕਰਦਾ ਸੀ। ਉਹ ਸੂਰਵੀਰ ਯੋਧੇ ਦੇ ਲਈ ਅਮਰੀਕਾ ਦਾ ਇੱਕ ਵੱਡੀ ਮੁਹਿੰਮ, ਜਿਹੜੀ ਰਿਹਾਈ ਦੇ ਲਈ ਵੱਡੀ ਮੁਹਿੰਮ ਸਿਰਜ ਲਈ ਗਈ ਹੈ। ਤਾਂ ਮੈਂ ਤੁਹਾਨੂੰ ਪਹਿਲਾਂ ਇਹਦਾ ਵੀਡੀਓ ਸੁਣਾਉਣਾ ਚਾਹੂੰਗਾ ਸਿੱਧਾ ਡਾਇਰੈਕਟ, ਤਾਂ ਕਿ ਤੁਹਾਨੂੰ ਵੀ ਇਸ ਗੱਲ ਦਾ ਪੂਰੇ ਪੱਕੇ ਤੌਰ ਤੇ ਠੋਸ ਜਿਹੜਾ ਸਬੂਤ ਤੁਹਾਡੇ ਸਾਹਮਣੇ, ਤੁਹਾਨੂੰ ਯਕੀਨ ਹੋਵੇ ਤੇ ਤੁਹਾਡੇ ਦਿਲ ਦੇ ਵਿੱਚ ਉਹ ਖੁਸ਼ੀ ਹੋਵੇ ਕਿ ਅੰਮ੍ਰਿਤਪਾਲ ਸਿੰਘ ਬਹੁਤ ਜਲਦ ਜਿਹੜਾ ਕਿ ਰਿਹਾ ਹੋਣ ਵਾਲੇ ਨੇ। ਉਹਨਾਂ ਨੂੰ ਹੁਣ ਨਾ ਪੰਜਾਬ ਸਰਕਾਰ ਔਰ ਨਾ ਹੀ ਇੱਕ ਸੈਂਟਰ ਸਰਕਾਰ ਰੋਕ ਸਕਦੀ ਹੈ। ਕਿਉਂ? ਕਿਉਂਕਿ ਅਮਰੀਕਾ ਦੇ ਵਿੱਚੋਂ ਸਿਆਸੀ ਜਥੇਬੰਦੀਆਂ, 100 ਦੇ ਕਰੀਬ ਸਿਆਸੀ ਜਥੇਬੰਦੀਆਂ, ਜਿਨ੍ਹਾਂ ਨੇ ਪੰਜਾਬ ਗਵਰਨਮੈਂਟ ਤੇ ਸੈਂਟਰ ਗਵਰਨਮੈਂਟ ਹਿੰਦੁਸਤਾਨ ਪੱਧਰ ਦੇ ਉੱਤੇ ਦਬਾਅ ਬਣਾਉਣ ਦੀ ਮੁਹਿੰਮ ਚਲਾਈ ਹੈ। ਸੁਣ ਲਓ ਪਹਿਲਾਂ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਇਸੇ ਮੁੱਦੇ ਤੇ ਵਿਚਾਰ ਸਾਂਝੇ ਕਰਨੇ। ਵਿਚਾਰ ਬੜੇ ਕਰੜੇ ਹੋਣਗੇ, ਕਿਉਂਕਿ ਅੱਜ ਦਾ ਜਿਹੜਾ ਮੁੱਦਾ ਬੜਾ ਅਹਿਮ ਮੁੱਦਾ, ਜਿਹੜੀ ਗੱਲ ਇਮਾਨ ਸਿੰਘ ਖਾਰੇ ਨੇ ਕਹੀ ਹੈ, ਦਰਅਸਲ ਉਹ ਸੱਚ ਸਾਬਤ ਹੁੰਦੀ ਜਾਂਦੀ ਹੈ। ਬਹੁਤ ਜਲਦ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦੀ ਧਰਤੀ ਤੇ ਤੁਹਾਨੂੰ ਜਿਵੇਂ ਕਹਿ ਸਕਦੇ ਵੀ ਨਜ਼ਰ ਆ ਸਕਦੇ ਨੇ। ਤਾਂ ਪਹਿਲਾਂ ਇਹ ਸੁਣੋ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਇਸੇ ਮੁੱਦੇ ਤੇ ਵਿਚਾਰ ਸਾਂਝੇ ਕਰੂੰਗਾ। ਸੁਣੋ।
ਡਿਸਕ੍ਰਿਪਸ਼ਨ 'ਚ ਮਿਲ ਜਾਏਗਾ ਤੇ ਆਜੋ ਫਿਰ let's get started.
White house ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਵਿੱਚ ਇੱਕ ਮੀਟਿੰਗ ਰੱਖੀ ਗਈ। ਲੰਘੇ ਕੱਲ ਯਾਨੀ ਕਿ ਮੰਗਲਵਾਰ ਦੀ ਤਰੀਕ ਨੂੰ ਜਸਪ੍ਰੀਤ ਸਿੰਘ ਅਟਾਰਨੀ ਜਿਹੜੇ ਨੇ ਉਹ ਵਾਸ਼ਿੰਗਟਨ ਡੀਸੀ ਪਹੁੰਚਦੇ ਨੇ। ਉੱਥੇ ਜਾ ਕੇ ਵਾਈਟ ਹਾਊਸ ਦੇ ਵਿੱਚ ਗੱਲਬਾਤ ਕੀਤੀ ਜਾਂਦੀ ਹੈ, ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਲਈ ਵਿਚਾਰ ਵਟਾਂਦਰਾ ਕੀਤਾ ਜਾਂਦਾ ਹੈ, ਕਿਉਂਕਿ ਉਹਨਾਂ ਨੇ ਇੱਕ ਦਾਅਵਾ ਕੀਤਾ ਸੀ, ਉਹ ਕਹਿੰਦੇ ਸੀ ਕਿ ਉਹ ਟੀਚਾ ਬੰਨ੍ਹ ਕੇ ਤੁਰੇ ਨੇ ਕਿ ਘੱਟੋ ਘੱਟ 100 ਦੇ ਕਰੀਬ ਲੀਡਰ ਜਿਹੜੇ USA ਦੇ ਨਾਲ ਤਾਲੁਕ ਰੱਖਦੇ ਨੇ, US ਦੇ ਲੀਡਰ ਨੇ, ਸਿਆਸੀ ਲੀਡਰ ਨੇ, 100 ਦੇ ਕਰੀਬ ਲੀਡਰਾਂ ਦੇ ਨਾਲ ਤਾਲੁਕ ਬਣਾਉਣਗੇ ਔਰ ਖਾਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰਨ ਦੇ ਵਾਸਤੇ ਦਬਾਅ ਪਾਉਣ ਦੀ ਮੁਹਿੰਮ ਜਿਹੜੀ ਆ ਉਹ ਸ਼ੁਰੂ ਕਰਨਗੇ। ਘੱਟੋ ਘੱਟ 100 ਲੀਡਰਾਂ ਦੇ ਨਾਲ ਮੁਲਾਕਾਤ ਕਰਨ ਦੀ ਗੱਲ ਉਹਨਾਂ ਨੇ ਕਹੀ ਸੀ, ਪਰ ਸਭ ਤੋਂ ਪਹਿਲੀ ਸ਼ੁਰੂਆਤ ਜਿਹੜੀ ਉਹਨਾਂ ਨੇ ਕਹੀ ਸੀ ਉਹ ਕਮਲਾ ਹੈਰਿਸ, ਜਿਹੜੇ ਅਮਰੀਕਾ ਦੇ ਉਪ ਰਾਸ਼ਟਰਪਤੀ ਨੇ, ਉਹਨਾਂ ਦੇ ਨਾਲ ਮਿਲ ਕੇ ਗੱਲਬਾਤ ਕਰਨ ਦੀ ਗੱਲ ਕੀਤੀ ਸੀ। ਉਸੇ ਵਾਸਤੇ ਲੰਘੇ ਕੱਲ੍ਹ ਉਹ ਵਾਸ਼ਿੰਗਟਨ DC ਜਾਂਦੇ ਨੇ, ਵਾਈਟ ਹਾਊਸ ਦੇ ਬਾਹਰ ਖੜ੍ਹ ਕੇ ਉਹਨਾਂ ਦੇ ਵੱਲੋਂ ਇੱਕ ਸੁਨੇਹਾ ਜਿਹੜਾ ਉਹ ਕੌਮ ਨੂੰ ਦੇ ਦਿੱਤਾ ਗਿਆ। ਆਖਰਕਾਰ ਉਸ ਮੀਟਿੰਗ ਦੇ ਵਿੱਚ ਕੀ ਹੋਇਆ? ਕੀ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਵਾਈਟ ਹਾਊਸ ਤਿਆਰ ਬਰ ਤਿਆਰ ਹੈ? ਕੀ ਅਮਰੀਕਾ ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਦੇ ਵਿੱਚ ਤਿਆਰ ਹੈ? ਇੱਥੇ ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਅਮਰੀਕਾ ਵਾਸਤੇ ਕਿਉਂ ਇੰਨੀ ਮਹੱਤਵਪੂਰਨ ਹੈ। ਹੌਲੀ ਹੌਲੀ ਕਰਦਿਆਂ ਅਮਰੀਕੀ ਧਰਤੀ ਉੱਤੇ ਤੇ ਕੈਨੇਡੀਅਨ ਧਰਤੀ ਦੇ ਉੱਤੇ ਸਿੱਖ ਭਾਈਚਾਰੇ ਦੀ ਵਸੋਂ ਵੱਧਦੀ ਜਾ ਰਹੀ ਹੈ ਔਰ ਵੱਧਦੀ ਰਹੀ ਵੀ ਹੈ। ਇਸੇ ਵਾਸਤੇ ਉੱਥੇ ਵੱਧਦੀ ਪਾਪੂਲੇਸ਼ਨ ਜਿਹੜੀ ਆ, ਉਹ ਜ਼ਿਆਦਾਤਰ ਪਾਪੂਲੇਸ਼ਨ ਜਿਹੜੀ ਆ, ਉਹਨਾਂ ਦੇ ਵਿੱਚ ਸਿੱਖ ਵੀ ਆਉਣ ਲੱਗ ਗਏ ਨੇ ਹੌਲੀ ਹੌਲੀ। ਔਰ ਇਸ ਵਾਸਤੇ ਹੁਣ ਸਿਆਸਤਦਾਨ ਸਿੱਖਾਂ ਨੂੰ ਅਣਗੌਲਿਆ ਨਹੀਂ ਕਰ ਪਾ ਰਹੇ, ਜਿਸ ਵਾਸਤੇ ਹੁਣ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਓਵਰ ਦ ਸੀਜ਼ ਜਾ ਕੇ ਵੀ ਕੰਮ ਕਰਨਾ ਉਹਨਾਂ ਵਾਸਤੇ ਜ਼ਰੂਰੀ ਹੋ ਸਕਦਾ ਹੈ। ਹਾਲਾਂਕਿ ਜਸਪ੍ਰੀਤ ਸਿੰਘ ਅਟਾਰਨੀ ਨੇ ਪੂਰੀ ਕੋਸ਼ਿਸ਼ ਕੀਤੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਦੇ ਵਿੱਚ ਔਰ ਇਸੇ ਵਾਸਤੇ ਵਾਸ਼ਿੰਗਟਨ DC ਵੀ ਉਹ ਗਏ ਨੇ, ਉੱਥੇ ਜਾ ਕੇ ਇਹ ਗੱਲਬਾਤ ਵੀ ਕੀਤੀ ਹੈ, ਪਰ ਉਸ ਦਾ ਹੱਲ ਕੀ ਨਿਕਲਿਆ? ਆਖਰਕਾਰ ਵਾਈਟ ਹਾਊਸ ਦੇ ਬਾਹਰ ਖੜ੍ਹ ਕੇ ਜਸਪ੍ਰੀਤ ਸਿੰਘ ਅਟਾਰਨੀ ਨੇ ਕਿਹੜਾ ਸੁਨੇਹਾ ਦਿੱਤਾ ਹੈ, ਵਾਈਟ ਹਾਊਸ ਦੇ ਅੰਦਰ ਕਿਹੜੀ ਗੱਲਬਾਤ ਹੋਈ ਹੈ ਔਰ ਕੀ ਗੱਲਬਾਤ ਹੋਈ ਹੈ, ਮੀਟਿੰਗ ਦਾ ਸਿੱਟਾ ਕੀ ਨਿਕਲਿਆ, ਕਮਲਾ ਹੈਰਿਸ ਉਪ ਰਾਸ਼ਟਰਪਤੀ ਕੀ ਬੋਲੇ ਨੇ, ਆਓ ਸੁਣਦੇ ਹਾਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਵਾਸ਼ਿੰਗਟਨ DC ਵਿਖੇ ਆ ਗਏ ਹਾਂ, ਅਮਰੀਕਾ ਦੇ ਕੈਪੀਟਲ ਤੇ। ਜਿਹੜੀ ਅਮਰੀਕਾ ਦੀ ਕਾਂਗਰਸ ਆ, ਉਹ ਇੱਥੇ ਬੈਠਦੀ ਆ, ਇਸ ਬਿਲਡਿੰਗ ਦੇ ਵਿੱਚ। ਇੱਥੇ ਅਸੀਂ ਖੜ੍ਹੇ ਆ। ਇੱਥੇ ਨੀਤੀਆਂ ਬਣਾਈਆਂ ਜਾਂਦੀਆਂ ਨੇ, ਨਾ ਕੇਵਲ ਅਮਰੀਕਾ ਦੇ ਕਾਨੂੰਨ ਬਣਾਏ ਜਾਂਦੇ ਆ, ਬਲਕਿ ਵਰਲਡ ਦੀ ਜਿਹੜੀ ਪੋਲਿਟਿਕਸ ਹੈ। NSA ਲੱਗੀ ਆ, ਇਹ ਬਿਲਕੁਲ ਨਹੀਂ ਲੱਗਣੀ ਚਾਹੀਦੀ, ਕਿਉਂਕਿ ਜਿਹੜਾ ਉਹਨਾਂ ਨੇ ਕ੍ਰਾਈਮ ਕੀਤਾ ਉਹ ਬਹੁਤ ਛੋਟਾ, ਸਜ਼ਾ ਬੜੀ ਵੱਡੀ ਆ। ਲਾਅ ਦੇ ਵਿੱਚ ਜਦੋਂ ਜਿਹੜਾ ਕ੍ਰਾਈਮ ਘੱਟ ਹੋਵੇ, ਸਜ਼ਾ ਵੱਧ ਹੋਵੇ, ਇਹ ਹਿਊਮਨ ਰਾਈਟ ਦਾ ਅਬਿਊਜ਼ ਕਿਹਾ ਜਾਂਦਾ। ਇਸ ਕਰਕੇ ਇਹਨਾਂ ਨੂੰ
ਕੁੱਲ ਮਿਲਾ ਕੇ ਵੀਡੀਓ ਲੰਬੀ ਆ, ਸੁਨੇਹਾ ਆ ਚੁੱਕਿਆ। ਪੰਜਾਬ ਦੀ ਧਰਤੀ ਦੇ ਉੱਤੇ ਹੁਣ ਅੰਮ੍ਰਿਤਪਾਲ ਕੁਝ ਹੀ ਦਿਨਾਂ ਦੇ ਵਿੱਚ ਜਾਂ ਕੁਝ ਮਹੀਨਿਆਂ ਦੇ ਵਿੱਚ ਵੀ ਕਹਿ ਸਕਦੇ, ਉਹਨਾਂ ਨੇ 100 ਤੋਂ ਜ਼ਿਆਦਾ, ਛੋਟੀ ਮੋਟੀ ਗੱਲ ਨਹੀਂ ਪੰਜਾਬੀਓ, 100 ਤੋਂ ਜ਼ਿਆਦਾ ਸਿੱਖ ਜਥੇਬੰਦੀਆਂ ਦੀਆਂ, ਜਿਹੜੇ ਸਿੱਖ ਚਿਹਰੇ ਮੁਹਿੰਮ ਚਲਾ ਰਹੇ ਨੇ, ਦਬਾਅ ਬਣਾਉਣ ਦੀ ਅਮਰੀਕਾ ਦੇ ਵਿੱਚੋਂ ਪ੍ਰੈਸ਼ਰ ਪਾਉਣ ਦੀ ਦੋਵੇਂ ਸਰਕਾਰਾਂ ਦੇ ਉੱਪਰ ਪੂਰੀ ਮੁਹਿੰਮ ਚਲਾਈ ਗਈ ਹੈ। ਤੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਜ਼ਿਆਦਾ ਦੇਰ ਤੱਕ, ਜਿਵੇਂ ਮੇਰੀ ਗੱਲ ਹੋਈ ਸੀ ਬਾਬਾ ਰਾਜਾ ਰਾਜ ਸਿੰਘ ਦੇ ਨਾਲ, ਮੈਂ ਇੱਕ ਵੀਡੀਓ ਬਣਾ ਚੁੱਕਿਆ, ਤਾਂ ਉਹ ਕਹਿੰਦੇ ਸੀ ਵੀ ਕੁਛ ਹੀ ਟਾਈਮ ਬਾਕੀ ਆ, ਦੇਰ ਆ ਅੰਧੇਰ ਨਹੀਂ, ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਬਿਲਕੁਲ 100% ਪੱਕੀ ਹੈ।
ਕਿਉਂਕਿ ਹੁਣ ਜਿਹੜੇ ਰਸਤੇ ਬਣਦੇ ਜਾ ਰਹੇ ਨੇ, ਦਰਅਸਲ ਆਪਣੇ ਹੀ ਮੁਲਕ ਨਹੀਂ, ਬਲਕਿ ਦੇਖਣ ਵਾਲੀ ਗੱਲ ਇਹ ਹੈ ਵੀ ਪਾਵਰਫੁਲ ਦੇਸ਼ ਜਿਹੜਾ ਅਮਰੀਕਾ ਦਾ, ਅਮਰੀਕਾ ਪਾਵਰਫੁਲ ਦੇਸ਼ ਆ ਜਿਹੜਾ, ਉੱਥੋਂ ਦੇ ਲੋਕਾਂ ਦੇ ਵਿੱਚ ਜਿੰਨੀਆਂ ਆਪਣੇ ਸਿੱਖ ਚਿਹਰੇ ਨੇ, ਉਹਨਾਂ ਨੇ ਵੱਡਾ ਉਪਰਾਲਾ ਕੀਤਾ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲਿਆਉਣਾ ਬੜਾ ਜ਼ਰੂਰੀ ਹੈ। ਬੇਹਨੱਕੀ, ਬੇਹੁਦਾ ਇਹਨਾਂ ਦੇ ਵਿਚਾਰਾਂ ਦੇ ਨਾਲ ਉਹਦੇ ਤੇ NSA ਲਾਈ ਗਈ ਹੈ, ਜਿਹੜੀ ਕਿ ਬੇਹਨੱਕੀ ਲਾਈ ਹੈ, ਕੋਈ ਦੋਸ਼ ਨਹੀਂ ਬਣਦੇ ਸੀ, ਉਹ ਫਿਰ ਵੀ ਲਾ ਦਿੱਤੀ ਗਈ ਹੈ। ਤਾਂ ਕਿਤੇ ਨਾ ਕਿਤੇ ਇੱਕ ਧੱਕੇਬਾਜ਼ੀ ਦੇ ਨਾਲ ਉਹ ਸੂਰਵੀਰ ਯੋਧੇ ਨੂੰ ਨਾਲ ਕਈ ਸਾਥੀ ਹੋਰ ਬੰਦ ਕੀਤੇ ਗਏ ਨੇ। ਕਈ ਜਾਨਾਂ ਦੀਆਂ ਦੋਸ਼ੀ ਇਹ ਸਰਕਾਰਾਂ ਨੇ ਹਿੰਦੁਸਤਾਨ ਦੇ ਵਿੱਚ, ਜਿਹੜੀ ਪੰਜਾਬ ਸਰਕਾਰ ਤੇ ਹਿੰਦੁਸਤਾਨ ਦੀ ਸੈਂਟਰ ਗਵਰਨਮੈਂਟ। ਸਵਾਲ ਇਹ ਆ, ਹੁਣ ਤੁਹਾਡੇ ਸਾਹਮਣੇ ਜਿਹੜੀ ਤੁਸੀਂ ਵੀਡੀਓ ਸੁਣੀ ਆ, ਇਹਦੇ ਵਿੱਚ ਕੀ ਹੈ ਵੀ ਅਮਰੀਕਾ ਨੂੰ ਐਡੀ ਕੀ ਲਾਲਚ ਹੈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਕਰਾਉਣ ਦੇ ਲਈ। ਦੇਖੋ, ਤੁਸੀਂ ਵੀ ਜਾਣਦੇ ਹੋ ਅਮਰੀਕਾ ਦੇ ਵਿੱਚੋਂ ਵੱਡੇ ਪੱਧਰ ਤੇ ਫੰਡ ਵੀ ਭੇਜਿਆ ਜਾ ਰਿਹਾ ਅੰਮ੍ਰਿਤਪਾਲ ਸਿੰਘ ਲਈ, ਕਿਉਂਕਿ ਉੱਥੋਂ ਦੇ ਲੋਕ ਜਿਹੜੇ ਨੇ, ਕੌਣ ਨੇ? ਉਹ ਸਾਡੇ ਹੀ ਪੰਜਾਬੀ ਨੇ, NRI ਭਰਾ, ਜਿਹੜੇ ਆਪਣੀ ਇੱਕ ਸੋਚ ਦੇ ਮੁਤਾਬਕ ਇੱਕ ਸੱਚ ਦੇ ਨਾਲ ਖੜਦੇ ਨੇ, ਤਾਂ ਫਿਰ ਉਹ ਇਹ ਵੀ ਖੜਦੇ ਨੇ ਵੀ ਇੱਕ ਵੱਡੇ ਵੱਡੇ ਵਕੀਲ, ਵੱਡੀਆਂ ਵੱਡੀਆਂ ਉਹਨਾਂ ਦੀਆਂ ਸਿਆਸੀ ਪਾਰਟੀਆਂ ਦੀਆਂ ਜਥੇਬੰਦੀਆਂ, ਜਿਵੇਂ ਕਹਿ ਸਕਦੇ ਆ, ਇੱਕ ਮੁਹਿੰਮ ਸਿਰਜ ਲਈ ਆ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲਿਆਉਣ ਦੀ। ਤਾਂ ਠੀਕ ਆ ਪੰਜਾਬੀਓ, ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਮੈਂ ਪਹਿਲਾਂ ਵੀ ਕਿਹਾ ਸੀ ਵੀ ਇਹ ਵੀਡੀਓ ਤੁਸੀਂ ਸ਼ੇਅਰ ਕਰੇ ਬਿਨਾਂ ਨਹੀਂ ਰਹਿ ਸਕਦੇ। ਖੁਸ਼ੀ ਦੀ ਗੱਲ ਆ, ਜੇਕਰ ਭਾਈ ਅੰਮ੍ਰਿਤਪਾਲ ਸਿੰਘ ਜਲਦ ਆਉਂਦਾ ਤਾਂ ਤੁਸੀਂ ਇਹ ਵੀਡੀਓ ਵਾਕਈ ਤੁਸੀਂ ਸ਼ੇਅਰ ਕਰੋਗੇ, ਮੈਨੂੰ ਉਮੀਦ ਹੈ। ਤੇ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਆਉਣ ਵਾਲਾ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਅਗਲੇ ਟੌਪਿਕ।